ਸਿੱਧੂ ਜੋੜੇ ਦੇ ਸਿਆਸੀ ਰਸਤੇ ਵੱਖੋ ਵੱਖਰੇ ਹੋ ਚੁੱਕੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਜਿਵੇਂ ਕਿ ਬੀਤੇ ਦਿਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ, ਉੱਥੇ ਹੀ ਜੇਕਰ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਲਈਏ ਤਾਂ ਉਹ ਹਲੇ ਵੀ ਕਾਂਗਰਸ ਪਾਰਟੀ ਦੇ ਮੈਂਬਰ ਨੇ, ਹਲੇ ਵੀ ਕਾਂਗਰਸ ਦੇ ਵਿੱਚ ਮੌਜੂਦ ਨੇ, ਜਿੱਥੇ ਕਿ ਇਹ ਸਪਸ਼ਟ ਹੁੰਦਾ ਹੈ ਕਿ ਦੋਵਾਂ ਦੇ ਹੁਣ ਰਾਜਨੀਤਿਕ ਰਸਤੇ ਜਿਹੜੇ ਨੇ ਉਹ ਵੱਖੋ ਵੱਖ ਹੋ ਚੁੱਕੇ ਨੇ। ਉੱਥੇ ਗੱਲ ਕਰ ਲਈਏ ਤਾਂ ਕਿਹਾ ਜਾਂਦਾ ਸੀ ਕਿ ਹਾਈ ਕਮਾਨ ਦੇ ਨਾਲ ਸਿੱਧੂ ਪਰਿਵਾਰ ਦੇ ਕਾਫੀ ਅੱਛੇ ਰਿਸ਼ਤੇ ਨੇ, ਕਾਫੀ ਵਧੀਆ ਸੰਬੰਧ ਨੇ, ਪਰ ਬੀਤੇ ਦਿਨੀ ਜੋ ਹਾਈ ਕਮਾਨ ਵੱਲੋਂ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਫੈਸਲਾ ਲਿੱਤਾ ਗਿਆ ਹੈ, ਉਸ ਤੋਂ ਕਿਤੇ ਨਾ ਕਿਤੇ ਸਰਦਾਰ ਨਵਜੋਤ ਸਿੰਘ ਸਿੱਧੂ ਖਫਾ ਚੱਲ ਰਹੇ ਨੇ। ਤਾਂ ਆਓ ਸਾਡੇ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਮਾਹੌਲ ਕਿਵੇਂ ਦਾ ਹੋਣ ਵਾਲਾ ਹੈ, ਕਿ ਇਹ ਜਿਹੜਾ ਸਿੱਧੂ ਜੋੜਾ ਹੈ ਇਹ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਿਲ ਹੋਵੇਗਾ ਜਾਂ ਸਰਦਾਰ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਵਿੱਚ ਹੀ ਰਹਿਣਗੇ। ਤਾਂ ਸਾਡੇ ਨਾਲ ਸਾਡੇ ਪੱਤਰਕਾਰ ਇਸ ਸਮੇਂ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਹਰਕਵਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਸਮੇਂ ਜਿਹੜੀ ਚਰਚਾਵਾਂ ਛਿੜੀਆਂ ਹੋਈਆਂ ਨੇ ਸਿੱਧੂ ਜੋੜੇ ਨੂੰ ਲੈ ਕੇ, ਕੀ ਲੱਗਦਾ ਹੈ ਕਿ ਸਿੱਧੂ ਜਿਹੜਾ ਜੋੜਾ ਹੈ ਉਹ ਕਿਸੇ ਹੋਰ ਪਾਰਟੀ ਵਿੱਚ ਜਾਵੇਗਾ ਜਾਂ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਹੀ ਰਹਿਣਗੇ?
ਦੇਖੋ, ਜੋ ਅੰਦਾਜ਼ਾ ਹੈਗਾ ਕਿ ਉਹਨਾਂ ਨੂੰ ਕੋਈ ਹੋਰ ਪਾਰਟੀ ਇਸ ਮੌਕੇ ਲੈਣ ਲਈ ਤਿਆਰ ਨਹੀਂ ਹੈਗੀ, ਪਰ ਸਿੱਧੂ ਜੋੜੇ ਦੇ ਕੋਲ ਕੋਈ ਪੋਲੀਟੀਕਲ ਆਪਸ਼ਨ ਨਹੀਂ ਹੈਗੀ ਕਿ ਕੋਈ ਚੰਗੀ ਪਾਰਟੀ ਉਹਨਾਂ ਨੂੰ ਐਕਸੈਪਟ ਕਰੇ ਇਸ ਵੇਲੇ।
ਜੀ ਜੀ ਜੀ।
ਬੀਜੇਪੀ ਚੋਂ ਰਹਿ ਚੁੱਕੇ ਨੇ, ਬੀਜੇਪੀ ਦੇ ਦੋ ਤਿੰਨ ਲੀਡਰਾਂ ਨੇ ਪਬਲਿਕਲੀ ਕਹਿ ਦਿੱਤਾ ਕਿ ਉਹਨਾਂ ਦੀ ਪਾਰਟੀ ਉਹਨਾਂ ਨੂੰ ਐਕਸੈਪਟ ਨਹੀਂ ਕਰੇਗੀ ਹੁਣ।
ਹੂੰ ਜੀ।
ਪਰ ਆਮ ਆਦਮੀ ਪਾਰਟੀ ਨਾਲ ਵੀ ਉਹਨਾਂ ਨੇ ਜਦੋਂ ਪਹਿਲਾਂ ਪਾਰਟੀ ਛੱਡੀ ਸੀ ਬੀਜੇਪੀ, ਉਦੋਂ ਗੱਲ ਕਰਕੇ ਦੇਖ ਲਈ ਸੀ, ਮੈਨੂੰ ਨਹੀਂ ਲੱਗਦਾ ਕਿ ਉੱਥੇ ਵੀ ਕੋਈ ਸਕੋਪ ਹੈ ਉਹਨਾਂ ਲਈ।
ਹੂੰ ਜੀ।
ਸੋ ਉਹਨਾਂ ਦੀ ਮਜਬੂਰੀ ਹੋਏਗੀ, ਜੇ ਪੋਲਿਟਿਕਸ 'ਚ ਰਹਿਣਾ ਤੇ ਕਾਂਗਰਸ 'ਚ ਰਹਿਣਾ ਪਏਗਾ ਫਿਲਹਾਲ।
ਜੀ ਜੀ।
ਸੋ ਮੈਨੂੰ ਜੋ ਲੱਗ ਰਿਹਾ ਹੈ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਜੋ ਜਿਵੇਂ ਦੇ ਹਾਲਾਤ ਬਣੇ ਨੇ, ਉਹਦੇ 'ਚ ਮਿਸਿਸ ਡਾਕਟਰ ਜਿਹੜੀ ਮਿਸਿਸ ਨਵਜੋਤ ਸਿੱਧੂ ਹੈ, ਉਹਨਾਂ ਦੀ ਜਿਹੜੀ ਸਿਆਸਤ ਹੈਗੀ ਉਹਨੂੰ ਤੇ ਕਿਸਮ ਦਾ ਵਿਰਾਮ ਲੱਗ ਗਿਆ ਹਾਲ ਦੀ ਘੜੀ।
ਹੂੰ
ਨਵਜੋਤ ਸਿੱਧੂ ਚੂੰਕਿ ਪਾਰਟੀ 'ਚ ਹੈਗਾ, ਕਾਂਗਰਸ 'ਚ ਹੈਗਾ, ਲੇਕਿਨ ਐਕਟਿਵ ਨਹੀਂ ਹੈਗਾ, ਪਰ ਜੇ ਉਹ ਐਕਟਿਵ ਹੋਣਾ ਚਾਹੇ ਤੇ ਐਕਟਿਵ ਹੋ ਸਕਦਾ ਹੈ,
ਹੂੰ ਹੂੰ ਜੀ। ਤੇ ਕਹਿਣ ਦਾ ਮਤਲਬ ਇਹ ਹੈ ਕਿ ਨਵਜੋਤ ਕੌਰ ਸਿੱਧੂ ਦੀ ਜਿਹੜੀ ਸਿਆਸਤ ਹੈ ਉਹ ਇਸ ਸਮੇਂ ਫੁੱਲ ਸਟਾਪ ਤੇ ਖੜ ਗਈ ਹੈ ਨਾ?
ਅਦਰਵਾਈਜ਼ ਤੇ ਬਿਲਕੁਲ ਫੁੱਲ ਸਟਾਪ ਤੇ ਖੜ ਗਈ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਸਿਆਸੀ ਪਾਰਾ ਕਿਵੇਂ ਦਾ ਹੋ ਸਕਦਾ ਹੈ?
ਦੇਖੋ, ਚੂੰਕਿ ਹੁਣ ਇੱਕ ਸਾਲ ਤੋਂ ਵੀ ਘੱਟ ਟਾਈਮ ਰਹਿ ਗਿਆ, ਅਗਲੇ ਸਾਲ ਫਰਵਰੀ 'ਚ ਅਸੀਂ ਵੋਟਾਂ ਪਾ ਰਹੇ ਹੋਵਾਂਗੇ।
ਜੀ। ਜੀ।
ਸੋ ਮੈਨੂੰ ਲੱਗਦਾ ਕਿ ਇਲੈਕਸ਼ਨ ਲਈ ਜਦੋਂ ਇੰਨਾ ਟਾਈਮ ਥੋੜਾ ਰਹਿ ਗਿਆ, ਆਉਣ ਵਾਲੇ ਦਿਨਾਂ 'ਚ ਹੁਣ ਸਾਰੀਆਂ ਪਾਰਟੀਆਂ ਲਈ ਇਹ ਬੜਾ ਇੰਪੋਰਟੈਂਟ ਹੋ ਜਾਏਗਾ ਕਿ ਉਹ ਆਪਣੇ ਆਪ ਨੂੰ ਇਲੈਕਸ਼ਨਾਂ ਲਈ ਤਿਆਰ ਕਰਨ।
ਹੂੰ ਜੀ।
ਕੁਝ ਪਾਰਟੀਆਂ ਨੇ ਕਰਨਾ ਸ਼ੁਰੂ ਕਰਤਾ ਹੈ, ਬਾਕੀ ਵੀ ਸ਼ੁਰੂ ਕਰ ਦੇਣਗੇ, ਪਰ ਮੈਨੂੰ ਲੱਗਦਾ ਕਿ ਆਉਣ ਵਾਲੇ ਦੋ ਤਿੰਨ ਮਹੀਨੇ 'ਚ ਤੁਸੀਂ ਦੇਖੋਗੇ ਕਿ Punjab ਦੇ ਵਿੱਚ ਜਿਹੜਾ ਸਿਆਸੀ ਪਾਰਾ ਬਹੁਤ ਚੜਿਆ ਹੋਇਆ ਹੋਏਗਾ, ਸਾਰੇ ਇਲੈਕਸ਼ਨ ਕੈਂਪੇਨ 'ਚ ਕੁੱਦ ਪੈਣਗੇ।
ਜੀ। ਹੂੰ ਹੂੰ ਕੀ ਜਿਹੜੇ ਕਾਂਗਰਸ ਹੈ ਉਹ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਸੀਐਮ ਫੇਸ ਰੱਖਣਗੇ? ਕੀ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਕਿਹੜੀ ਜਗ੍ਹਾ ਤੇ ਕਾਂਗਰਸ ਦੇ ਵਿੱਚ ਰਹਿਣਗੇ?
ਦੇਖੋ, ਨਵਜੋਤ ਸਿੱਧੂ ਦੀ ਇੱਕ ਪ੍ਰੋਬਲਮ ਹੈਗੀ ਹੈ ਕਿ ਉਹ ਪਿਛਲੇ ਦੋ ਸਾਲ ਤੋਂ, ਤਿੰਨ ਸਾਲ ਤੋਂ ਪਾਰਟੀ 'ਚ ਬਿਲਕੁਲ ਐਕਟਿਵ ਨਹੀਂ ਹੈਗੇ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕਰ ਰਹੇ, ਕਿਸੇ ਮੀਟਿੰਗ 'ਚ ਨਹੀਂ ਜਾ ਰਹੇ।
ਹੂੰ ਜੀ
ਔਰ ਮੈਨੂੰ ਜੋ ਲੱਗ ਰਿਹਾ ਕਿ ਇਹ ਪਾਰਟੀ ਹਾਈ ਕਮਾਂਡ ਉਹਨਾਂ ਤੋਂ ਇਸ ਗੱਲ ਕਰਕੇ ਕਾਫੀ ਨਿਰਾਸ਼ ਹੈ ਕਿ ਵੀ ਉਹ ਕੋਈ ਐਕਟੀਵਿਟੀ ਨਹੀਂ ਕਰ ਰਹੇ।
ਜੀ ਜੀ
ਉਹ ਆਪਣੇ ਖੁਦ ਜਿਹੜੇ ਕੰਮ ਸੀ ਉਹਨਾਂ 'ਚ ਹੀ ਲੱਗੇ ਹੋਏ ਸੀ, ਪਾਰਟੀ ਲਈ ਦੇ ਨਾਲ ਉਹਨਾਂ ਨੇ ਕੋਈ ਦਿਲਚਸਪੀ ਦਿਖਾਈ ਨਹੀਂ।
ਹੂੰ ਜੀ
ਜਿਹੜਾ ਇਹ ਐਟੀਟਿਊਡ ਹੈਗਾ ਕਿ ਤੁਸੀਂ ਸੈਲੀਬ੍ਰਿਟੀ ਹੈਗੇ ਹੋ, ਤੁਸੀਂ ਕੋਈ ਕੰਮ ਨਾ ਕਰੋ ਔਰ ਇਲੈਕਸ਼ਨਾਂ 'ਚ ਆ ਕੇ ਛੇ ਮਹੀਨੇ ਪਹਿਲਾਂ ਇਲੈਕਸ਼ਨ ਕੈਂਪੇਨ 'ਚ ਕੁੱਦ ਪਾਓ ਔਰ ਇਹ ਐਕਸਪੈਕਟ ਕਰੋ ਕਿ ਮੈਨੂੰ Punjab ਦਾ ਸੀਐਮ ਫੇਸ ਬਣਾਇਆ ਜਾਏ ਕਾਂਗਰਸ ਪਾਰਟੀ ਵੱਲੋਂ, ਮੈਨੂੰ ਲੱਗਦਾ ਨਹੀਂ ਕਿ ਕਾਂਗਰਸ ਪਾਰਟੀ ਉਹਨਾਂ ਨੂੰ ਸੀਐਮ ਫੇਸ ਬਣਾਏਗੀ ਜਾਂ ਕਾਂਗਰਸ ਪਾਰਟੀ ਕੋਈ ਉਹਨਾਂ ਨੂੰ ਬਹੁਤ ਮਹੱਤਵਪੂਰਨ ਕੋਈ ਕੰਮ ਦੇਗੀ, ਮੈਨੂੰ ਨਹੀਂ ਲੱਗ ਰਿਹਾ।
ਜੀ। ਜੀ ਜੀ। ਜੀ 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 ਧੰਨਵਾਦ ਹਰਕਵਲ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you ਜੀ, thank you ਜੀ, ਸਤਿ ਸ਼੍ਰੀ ਅਕਾਲ।
ਸੋ ਬਿਲਕੁਲ ਇਹ ਸੀ ਸਾਡੇ ਪੱਤਰਕਾਰ ਦੇ ਨਾਲ ਖਾਸ ਗੱਲਬਾਤ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਪਾਰਾ ਜਿਹੜਾ ਹੈ ਉਹ ਚੜ ਸਕਦਾ ਹੈ। ਜੇਕਰ ਉਧਰ ਸਿੱਧੂ ਦੰਪਤੀ ਜੋੜੇ ਜੇਕਰ ਉਧਰ ਸਿੱਧੂ ਜੋੜੇ ਦੀ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਸਿਆਸੀ ਕਰੀਅਰ ਆ ਕਿਤੇ ਨਾ ਕਿਤੇ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਪਾਸੇ ਤਾਂ ਨਵਜੋਤ ਕੌਰ ਸਿੱਧੂ ਦੇ ਸਿਆਸੀ ਕਰੀਅਰ ਨੂੰ ਫੁੱਲ ਸਟਾਪ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਲਈਏ ਤਾਂ ਕਾਫੀ ਸਮੇਂ ਤੋਂ ਪਾਰਟੀ ਦੇ ਵਿੱਚ ਇਨਐਕਟਿਵ ਚੱਲ ਰਹੇ ਨੇ, ਜਿਸ ਕਰਕੇ ਹਾਈ ਕਮਾਨ ਉਹਨਾਂ ਦੇ ਕੋਲੋਂ ਨਾਰਾਜ਼ ਹੈ। ਹੁਣ ਕਿਵੇਂ ਸਿਆਸਤ ਪੱਕਦੀ ਹੈ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਜਦ ਤੁਸੀਂ ਦੇਖਦੇ ਰਹੋ Ajit WebTV.